ਕੀ ਜੈ! ਭਾਰਤ ਮਾਤਾ ਕੀ ਜੈ!
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ
ਜੈ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ। ਜਗਦੀਸ਼ ਕੁਮਾਰ ਜੀ ਜੱਗਾ, ਜਗਦੀਸ਼ ਕੁਮਾਰ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਸਮਾਂ ਕੱਢਿਆ। ਅੱਜ ਆਪਾਂ ਰਾਜਪੁਰੇ ਦੇ ਵਿੱਚ ਜੱਗਾ ਜੀ ਦੇ ਦਫ਼ਤਰ ਦੇ ਵਿੱਚ ਆਪਾਂ ਬੈਠ ਕੇ ਆਪਾਂ ਜਿਹੜੀ ਪੰਜਾਬ ਦੇ ਲੈਂਡ ਪੂਲਿੰਗ ਪਾਲਿਸੀ ਹੈ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ, ਕਿਉਂਕਿ ਇਹ ਜਿਹੜੀ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈਗੀ ਆ, ਇਹ ਜਿੱਥੇ ਕਿਸਾਨ ਮਾਰੂ ਹੈ, ਉੱਥੇ ਪੰਜਾਬ ਦੇ ਓਵਰਆਲ ਹਿੱਤਾਂ ਦੇ ਖਿਲਾਫ ਹੈ, ਕਿਉਂਕਿ ਆਪਣਾ ਤਕਰੀਬਨ ਤਕਰੀਬਨ ਹਜ਼ਾਰ ਏਕੜ ਤੋਂ ਉੱਪਰ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈਗੀ ਹੈ, ਜਿਹਦੇ ਵਿੱਚ ਆਪਾਂ ਰਾਜਪੁਰੇ ਦੇ ਚਾਰ ਪਿੰਡ ਹੈ ਔਰ ਪਟਿਆਲਾ ਜ਼ਿਲ੍ਹੇ ਦੇ ਵਿੱਚ ਗਿਆਰਾਂ ਸੌ ਪੰਜਾਹ ਏਕੜ ਜ਼ਮੀਨ ਅਕਵਾਇਰ ਹੋਣੀ। ਜ਼ਿਆਦਾ ਸਭ ਤੋਂ ਜ਼ਿਆਦਾ ਜ਼ਮੀਨ ਲੁਧਿਆਣਾ ਜਿਹੜੀ ਹੈਗੀ ਹੈ, ਤੀਹ ਹਜ਼ਾਰ ਏਕੜ ਦੇ ਕਰੀਬ ਇੱਥੇ ਅਕਵਾਇਰ ਹੋਣੀ ਹੈ। ਲੇਕਿਨ ਓਵਰਆਲ ਜਿਹੜਾ ਹੈਗਾ ਕੋਈ ਪੰਦਰਾਂ ਸੋਲਾਂ ਜਿਹੜੇ ਜ਼ਿਲ੍ਹੇ ਹੈਗੇ ਆ, ਇਹਦੇ ਨਾਲ ਇਫੈਕਟਡ ਹੈਗੇ ਆ। ਲੇਕਿਨ ਸਭ ਤੋਂ ਮਾੜੀ ਗੱਲ ਇਹ ਹੈਗੀ ਆ ਕਿ ਇਸ ਸਕੀਮ ਦੇ ਤਹਿਤ ਜਿਸ ਤਰ੍ਹਾਂ ਪਹਿਲਾਂ ਜਦੋਂ ਵੀ ਕਦੇ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ, ਜਿਵੇਂ ਨੈਸ਼ਨਲ ਹਾਈਵੇ ਲਈ ਅਕਵਾਇਰ ਕੀਤੀ ਆ ਜਾਂ ਤੁਹਾਡੇ ਆਪਣਾ ਰੇਲਵੇ ਟਰੈਕ ਲਈ ਵਾਈਡਨਿੰਗ ਹੋ ਰਹੀ ਹੈ ਉਹਦੇ ਲਈ ਅਕਵਾਇਰ ਕੀਤੀ ਆ, ਤਾਂ ਹਮੇਸ਼ਾ ਸਰਕਾਰ ਕੰਪਨਸੇਸ਼ਨ ਦਿੰਦੀ ਆ, ਉੱਪਰ ਦੀ ਸੋਲੇਸ਼ੀਅਮ ਦਿੰਦੀ ਹੈਗੀ ਆ। ਇਸ ਸਕੀਮ ਦੇ ਤਹਿਤ ਮੇਰੇ ਕੋਲ ਸਾਰੀ ਡਿਟੇਲ ਹੈਗੀ ਆ, ਮੈਂ ਨਾਲ ਲੈ ਕੇ ਆਇਆ ਹੈਗਾ, ਤੁਹਾਨੂੰ ਮੈਂ ਕਾਪੀ ਵੀ ਦੇ ਦਿਆਂਗਾ। ਇਹਦੇ ਵਿੱਚ ਕੀ ਹੈਗਾ ਆ ਕਿ ਵੀ ਆਪਾਂ ਜ਼ਮੀਨ ਤਾਂ ਲੈ ਲੈਣੀ ਹੈ, ਲੇਕਿਨ ਉਹਦੇ ਵੱਟੇ ਆਪਾਂ ਪਲਾਟ ਦੇਣਾ ਹੈਗਾ। ਇੱਕ ਹਜ਼ਾਰ ਗਜ ਦਾ ਪਲਾਟ ਜਿਹੜਾ ਹੈਗਾ ਆ, ਜੇ ਇੱਕ ਏਕੜ ਤੋਂ ਉੱਪਰ ਜ਼ਮੀਨ ਲੈਣੀ ਹੈ ਤਾਂ ਇੱਕ ਹਜ਼ਾਰ ਗਜ ਦਾ ਪਲਾਟ ਤੇ ਦੋ ਸੌ ਗਜ ਦਾ ਪਲਾਟ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦਾ ਇੱਕ ਹਜ਼ਾਰ ਗਜ ਦਾ, ਲੇਕਿਨ ਹੋਰ ਕੁਝ ਨਹੀਂ ਦੇਣਾ। ਤੀਹ ਹਜ਼ਾਰ ਰੁਪਈਆ ਤੁਹਾਨੂੰ ਦੇਣਾ ਹੈਗਾ ਆ ਜਿੰਨਾ ਚਿਰ ਤੁਹਾਡਾ ਤਿੰਨ ਸਾਲਾਂ ਦੇ ਵਾਸਤੇ, ਜੇਕਰ ਪਰ ਏਕੜ ਜੇਕਰ ਜ਼ਮੀਨ ਆਪਾਂ ਮੰਨ ਲਓ ਨੋਟੀਫਾਈ ਹੋ ਗਈ ਆ, ਲੇਕਿਨ ਆਪਾਂ ਪੋਜੈਸ਼ਨ ਨਹੀਂ ਲਈ ਤਾਂ ਤੀਹ ਹਜ਼ਾਰ ਰੁਪਈਆ, ਜਦੋਂ ਕਿ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਅੱਸੀ ਨੱਬੇ ਹਜ਼ਾਰ ਪਰ ਏਕੜ ਦੇ ਹਿਸਾਬ ਨਾਲ ਚੱਲ ਰਿਹਾ ਹੈਗਾ। ਜੇ ਤਿੰਨ ਸਾਲ ਤੋਂ ਬਾਅਦ ਜੇ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਹੁੰਦੀ ਤਾਂ ਫਿਰ ਉਸ ਤੋਂ ਬਾਅਦ ਕੀ ਦੇਣਾ ਹੈ, ਇਹਦੇ ਬਾਰੇ ਵੀ ਪਾਲਿਸੀ ਕਲੀਅਰ ਨਹੀਂ ਹੈਗੀ। ਸਭ ਹਾਂਜੀ, ਨਹੀਂ ਨਹੀਂ ਅੱਸੀ ਨੱਬੇ ਹਜ਼ਾਰ ਪਰ ਏਕੜ ਹੈ, ਅੱਸੀ ਤੋਂ ਨੱਬੇ ਹਜ਼ਾਰ ਪਰ ਏਕੜ ਜ਼ਮੀਨ ਦਾ ਪਰ ਈਅਰ ਇੱਕ ਸਾਲ ਦਾ ਠੇਕਾ ਹੈ। ਲੇਕਿਨ ਇਹਨਾਂ ਨੇ ਦੇਣਾ ਹੈਗਾ, ਸਰਕਾਰ ਨੇ ਨੋਟੀਫਾਈ ਕੀਤਾ ਤੀਹ ਹਜ਼ਾਰ ਪਰ ਈਅਰ ਠੇਕਾ, ਤੀਹ ਹਜ਼ਾਰ ਤਿੰਨ ਸਾਲ ਵਾਸਤੇ। ਉਸ ਤੋਂ ਬਾਅਦ ਕੀ ਕਰਨਾ ਹੈਗਾ? ਜੇ ਮੰਨ ਲਓ ਪੰਜ ਸਾਲ, ਸੱਤ ਸਾਲ, ਅੱਠ ਸਾਲ, ਦਸ ਸਾਲ ਲੱਗ ਜਾਂਦੇ ਹੈਗੇ ਆ, ਫਿਰ ਉਹ ਜਿਹੜਾ ਕਿਸਾਨ ਹੈ ਜਾਂ ਜ਼ਮੀਨ ਦਾ ਲੈਂਡ ਓਨਰ ਹੈ, ਉਹਦਾ ਕੀ ਬਣੇਗਾ? ਤੇ ਤੀਹ ਹਜ਼ਾਰ ਰੁਪਏ ਜੇ ਹੁਣ ਤੁਹਾਡਾ ਇੱਕ ਮਰਲਾ ਵੀ ਘੱਟ ਹੈ ਜਾਂ ਇੱਕ ਗਜ਼ ਵੀ ਇੱਕ ਏਕੜ ਤੋਂ ਘੱਟ ਹੈ, ਤਾਂ ਤੁਹਾਨੂੰ ਸਿਰਫ ਹਜ਼ਾਰ ਗਜ ਦਾ ਪਲਾਟ ਤਾਂ ਮਿਲੇਗਾ, ਲੇਕਿਨ ਦੋ ਸੌ ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਹੈ ਉਹ ਨਹੀਂ ਮਿਲੇਗਾ। ਤੋ ਇਸ ਤਰ੍ਹਾਂ ਦੇ ਜਿਹੜੇ ਹਾਰਡ ਐਂਡ ਫਾਸਟ ਰੂਲ ਹੈਗੇ ਆ, ਇਹ ਜਿਹੜੇ ਆਪਣਾ ਲੈਂਡ ਓਨਰ ਹੈ ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ।
ਜਿਹਦੀ ਵੀ ਜ਼ਮੀਨ ਹੈ, ਮੰਨ ਲਓ ਰਾਜਪੁਰਾ ਦੇ ਨਾਲ ਲੱਗਦੀ ਤੁਹਾਡੀ ਐਗਰੀਕਲਚਰ ਜ਼ਮੀਨ ਹੈਗੀ ਆ, ਤਾਂ ਬੰਦੇ ਨੂੰ ਇਹ ਹੁੰਦਾ ਕਿ ਮੇਰੀ ਜ਼ਮੀਨ ਬੜੀ ਮਹਿੰਗੀ ਹੈ, ਮੇਰੀ ਜ਼ਮੀਨ ਬੜੀ ਕਮਰਸ਼ੀਅਲ ਹੈ, ਮੈਂ ਕੱਲ੍ਹ ਪਲਾਟ ਵੇਚਾਂਗਾ ਜਾਂ ਮੈਂ ਕੱਲ੍ਹ ਨੂੰ ਕੋਈ ਆਪਣਾ ਇੱਥੇ ਆਪਣਾ ਦੁਕਾਨ ਬਣਾਵਾਂਗਾ, ਸ਼ੋਰੂਮ ਬਣਾਵਾਂਗਾ ਜਾਂ ਵੇਚ ਕੇ ਕੁਛ ਪੈਸੇ ਖੱਟ ਲਾਂਗਾ, ਬੱਚਿਆਂ ਨੂੰ ਸੈਟਲ ਕਰਨਾ ਹੈਗਾ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮਿੱਟੀ ਦੇ ਵਿੱਚ ਮਿਲ ਗਈਆਂ ਹੈਗੀਆਂ, ਕਿਉਂਕਿ ਆਪਣਾ ਪੰਜਾਬ ਸਰਕਾਰ ਇੱਕ ਬਹੁਤ ਗਲਤ ਪ੍ਰਥਾ ਜਿਹੜੀ ਹੈ ਉਹ ਪਾਉਣ ਜਾ ਰਹੀ ਹੈਗੀ ਹੈ। ਤੁਹਾਨੂੰ ਪਤਾ ਹੈਗਾ ਆ ਕਿ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਪੈਸਾ ਬਟੋਰਨ ਵਾਲੀਆਂ ਪਾਲਿਸੀਆਂ, ਲੋਕਾਂ ਦਾ ਖੂਨ ਚੂਸਣ ਵਾਲੀਆਂ ਪਾਲਿਸੀਆਂ, ਇਹ ਪਹਿਲਾਂ ਦਿੱਲੀ ਦੇ ਵਿੱਚ ਵੀ ਲੈ ਕੇ ਆਈ ਸੀਗੀ, ਜਦੋਂ ਕੇਜਰੀਵਾਲ ਨੇ ਸ਼ਰਾਬ ਪਾਲਿਸੀ ਸ਼ੁਰੂ ਕੀਤੀ ਸੀਗੀ। ਉੱਥੇ ਜਿਹੜਾ ਆਪਣਾ ਆਪਣਾ ਜਿਹੜਾ ਠੇਕੇਦਾਰ ਦਾ ਆਪਣਾ ਮਾਰਜਨ ਸੀਗਾ, ਉਹ ਆਪਣਾ ਬਾਰਾਂ ਪਰਸੈਂਟ ਕਰ ਦਿੱਤਾ ਸੀਗਾ ਪੰਜ ਪਰਸੈਂਟ ਤੋਂ ਬਾਅਦ ਵਧਾ ਕੇ, ਔਰ ਜਿਹੜਾ ਉਹਦੇ ਵਿੱਚੋਂ ਇੱਕ ਪਰਸੈਂਟ ਉਹਨੂੰ ਦੇ ਦਿੱਤਾ, ਬਾਕੀ ਪੰਜ ਪਰਸੈਂਟ ਆਪਣਾ ਕੈਸ਼ ਦੇ ਵਿੱਚ ਵਾਪਸ ਲੈ ਲਿਆ। ਇਸੇ ਕਰਕੇ ਕੇਜਰੀਵਾਲ ਅੱਠ ਦਸ ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਹੈਗਾ। ਸੋ ਇਸ ਕਰਕੇ ਉਹੀ ਕੰਮ ਇਹ ਆਪਣਾ ਇੱਥੇ ਪੰਜਾਬ 'ਚ ਕਰਨ ਜਾ ਰਹੇ ਹੈਗੇ ਆ। ਇਹ ਆਪਣਾ ਕਿਸਾਨਾਂ ਦੇ ਹਿਤੈਸ਼ੀ ਸੀਗੇ। ਜਦੋਂ ਕਿਸਾਨ ਮੂਵਮੈਂਟ ਚੱਲਦਾ ਰਿਹਾ, ਤੁਹਾਨੂੰ ਪਤਾ ਹੈਗਾ ਆਮ ਆਦਮੀ ਪਾਰਟੀ ਕੀ ਤੇ ਦੂਜੀਆਂ ਪਾਰਟੀਆਂ ਕੀ, ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਗਰਦਾਨਿਆ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ। ਲੇਕਿਨ ਅੱਜ ਕੀ ਕਰ ਰਹੇ ਹੈਗੇ ਆ? ਇਹ ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਉਹਨਾਂ ਨੂੰ ਆਪਣਾ ਭੂਮੀਹੀਨ ਕਰ ਰਹੇ ਹੈਗੇ ਆ। ਔਰ ਹੋਏਗਾ ਕੀ? ਜਿਹਦੀ ਇੱਕ ਏਕੜ ਜ਼ਮੀਨ ਹੈ, ਦੋ ਏਕੜ ਹੈ ਜਾਂ ਜਿੰਨੀ ਵੀ ਹੈ, ਉਹ ਵਿਚਾਰੇ ਕੀ ਕਰਨਗੇ? ਜ਼ਮੀਨ ਤਾਂ ਲੈ ਲਈ ਸਰਕਾਰ ਨੇ, ਤਾਂ ਉਹ ਆਪਣਾ ਜਿਹੜੀਆਂ ਕੰਪਨੀਆਂ ਉੱਥੇ ਆਪਣੇ ਡਿਵੈਲਪ ਕਰਨਗੀਆਂ, ਉੱਥੇ ਗਾਰਡ ਦੀ ਨੌਕਰੀ ਕਰਨਗੇ ਜਾਂ ਕੋਈ ਹੋਰ ਛੋਟੀ ਮੋਟੀ ਨੌਕਰੀ ਕਰਨਗੇ। ਲੈਂਡਲੈਸ ਲੋਕਾਂ ਲੋਕਾਂ ਨੂੰ ਬਣਾਉਣ ਵੱਲ ਇਹ ਪੰਜਾਬ ਸਰਕਾਰ ਵੱਧ ਰਹੀ ਹੈ। ਸਭ ਤੋਂ ਵੱਡਾ ਫੈਕਟਰ ਕੀ ਹੈਗਾ ਕਿ ਪੰਜਾਬ ਨੂੰ ਕੀ ਲੋੜ ਹੈ? ਤੁਸੀਂ ਜਿਹੜੇ ਡਿਵੈਲਪ ਟਾਊਨਸ ਹੈ, ਮੋਹਾਲੀ ਚਲ ਜਾਓ, ਲੁਧਿਆਣਾ ਚਲ ਜਾਓ, ਕਿਤੇ ਵੱਡੇ ਸ਼ਹਿਰ ਚਲ ਜਾਓ, ਜਿਹੜੇ ਆਪਣੇ ਜਿਹੜੇ ਆਪਣਾ ਜਿਹੜੇ ਆਪਣਾ ਰੈਜ਼ੀਡੈਂਸ਼ੀਅਲ ਫਲੈਟਸ ਹੈਗੇ ਆ, ਖਾਲੀ ਪਏ ਆ। ਚਲੋ ਤੁਸੀਂ ਮੇਰੇ ਨਾਲ ਚਲੋ, ਮੋਹਾਲੀ ਮੋਹਾਲੀ ਚੱਲੋ, ਮੈਂ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਫਲੈਟ ਦਿਖਾ ਦਾਂਗਾ ਜਿਹੜੇ ਕਈ ਕਈ ਸਾਲ ਦੇ, ਪੰਜ ਪੰਜ, ਸੱਤ ਸੱਤ, ਦਸ ਦਸ ਸਾਲ ਦੇ ਬਣੇ ਹੋਏ ਆ, ਲੇਕਿਨ ਖਾਲੀ ਪਏ ਆ। ਤੇ ਸਾਨੂੰ ਲੋੜ ਹੈ ਕਿ ਨਹੀਂ ਹੈ ਕਿ ਅਸੀਂ ਕੰਕਰੀਟ ਦੇ ਜੰਗਲ ਬਣਾਉਣੇ, ਕੀ ਪੰਜਾਬ ਦਾ ਵਿਰਸਾ ਅਸੀਂ ਖਤਮ ਕਰਨਾ ਹੈਗਾ? ਇਹ ਸਭ ਦੇ ਪਿੱਛੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦੀ ਚਾਲ ਸਿਰਫ ਇਹ ਆ ਕਿ ਜਿਹੜੇ ਲੋਕੀ ਇਹਨਾਂ ਨੂੰ ਪੈਸਾ ਦਿੰਦੇ ਹੈਗੇ ਆ, ਉਹਨਾਂ ਨੂੰ ਪੈਸੇ ਵਟਾਣੇ ਆ ਸਸਤੀ ਦਰਾਂ ਤੇ, ਸਸਤੀਆਂ ਜ਼ਮੀਨਾਂ ਲੈ ਕੇ ਤੇ ਉਹਨਾਂ ਨੂੰ ਆਪਣਾ ਲਾਭ ਦੇਣਾ ਚਾਹੁੰਦੇ ਆ, ਤੇ ਉਹਦੇ ਵਿੱਚੋਂ ਪੈਸਾ ਲੈ ਕੇ ਇਲੈਕਸ਼ਨ ਲੜਨੇ, ਭਾਵੇਂ ਉਹ ਗੁਜਰਾਤ 'ਚ ਹੋਣ, ਭਾਵੇਂ ਗੋਆ 'ਚ ਹੋਣ, ਭਾਵੇਂ ਹਿਮਾਚਲ 'ਚ ਹੋਣ, ਦੂਜੇ ਸਟੇਟਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈਗਾ। ਔਰ ਉਹਦੀਆਂ ਹੁਣ ਪੰਜਾਬ ਇੱਕੋ ਇੱਕ ਸਟੇਟ ਹੈ ਜਿਹਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਗਲਤ ਪਾਲਿਸੀਆਂ ਬਣਾ ਕੇ ਲਾਗੂ ਕਰਕੇ ਤੇ ਲੋਕਾਂ ਨੂੰ ਲੁੱਟ ਸਕਦੀ। ਸੋ ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ, ਲੈਂਡ ਓਨਰ ਦੇ ਨਾਲ ਹੈ। ਕੱਲ੍ਹ ਇੱਕ ਭਾਰਤੀ ਜਨਤਾ ਪਾਰਟੀ ਦਾ ਲੀਡਰ ਸਾਡੇ ਨਾਲ ਜਦੋਂ ਇਹ ਗੱਲਬਾਤ ਇਸ ਪਾਲਿਸੀ ਤੇ ਚੱਲ ਰਹੀ ਸੀਗੀ, ਤਾਂ ਉਹਨਾਂ ਨੇ ਇੱਕ ਗੱਲ ਬੜੀ ਅੱਛੀ ਕਹੀ, ਕਹਿੰਦਾ ਵੀ ਜੇ ਕੱਲ੍ਹ ਨੂੰ ਭਾਰਤੀ ਜਨਤਾ ਪਾਰਟੀ ਆ ਜਾਂਦੀ ਪਾਵਰ ਵਿੱਚ, ਤੇ ਫਿਰ ਸਾਨੂੰ ਜ਼ਮੀਨ ਦੀ ਲੋੜ ਪੈਂਦੀ ਹੈ ਤੇ ਫਿਰ ਆਪਾਂ ਕੀ ਕਰਾਂਗੇ? ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਦਾ ਜਵਾਬ ਦਿੱਤਾ ਇਸ ਗੱਲ ਦਾ ਕਿ ਬਈ ਭਾਰਤੀ ਜਨਤਾ ਪਾਰਟੀ ਕਦੇ ਵੀ ਉਹ ਲੈਂਡ ਓਨਰ ਦੇ ਹਿੱਤਾਂ ਦੇ ਖਿਲਾਫ ਕੰਮ ਨਾ ਅੱਜ ਤੱਕ ਕੀਤਾ ਹੈ, ਨਾ ਕਰੇਗੀ। ਇਹ ਬਹੁਤ ਸਪਸ਼ਟ ਹੋਣਾ ਚਾਹੀਦਾ ਸਾਨੂੰ। ਜੇ ਤੁਹਾਡੀ ਜ਼ਮੀਨ ਲੈ ਕੇ ਸਰਕਾਰ ਡਿਵੈਲਪ ਕਰਦੀ, ਸਰਕਾਰ ਜਿਹੜੀ ਹੈ ਵੈਲਫੇਅਰ ਸਟੇਟ ਹੈ, ਸਰਕਾਰ ਕੋਈ ਵਪਾਰੀ ਨਹੀਂ ਹੈ, ਸਰਕਾਰੀ ਕੋਈ ਸਰਕਾਰ ਕੋਈ ਵਪਾਰਕ ਅਦਾਰਾ ਨਹੀਂ ਹੈ ਜਿਹਦੇ ਵਿੱਚ ਉਹ ਪ੍ਰੋਫਿਟ ਕੱਢਣਾ ਹੈਗਾ। ਜੇ ਪ੍ਰੋਫਿਟ ਹੁੰਦਾ ਆ ਤਾਂ ਉਹਦਾ ਭਾਗੀਦਾਰ, ਸਭ ਤੋਂ ਵੱਡਾ ਬੈਨੀਫੀਸ਼ਰੀ ਜਿਹੜਾ ਆ, ਉਹ ਲੈਂਡ ਓਨਰ ਹੋਣਾ ਚਾਹੀਦਾ ਹੈਗਾ। ਇਸ ਕਰਕੇ ਪਹਿਲਾਂ ਜਿਹੜੀ ਜ਼ਮੀਨ ਅਕਵਾਇਰ ਹੋਈ ਆ ਅੱਜ ਤੱਕ, ਜਿੱਦਾਂ ਨੈਸ਼ਨਲ ਹਾਈਵੇ ਲਈ ਹੋਈ ਆ, ਆਪਣਾ ਰੇਲਵੇ ਕੋਰੀਡੋਰ ਲਈ ਹੋਈ ਆ, ਉਹ ਜ਼ਮੀਨ ਮਾਰਕੀਟ ਰੇਟ ਤੇ ਲੈ ਕੇ ਪਲੱਸ ਤੀਹ ਪਰਸੈਂਟ ਸੋਲੇਸ਼ਨ ਦੇ ਕੇ, ਕਿਉਂਕਿ ਮੈਂ ਇੱਥੇ ਤੁਹਾਡੇ ਆਪਣਾ ਪਟਿਆਲਾ ਡਿਵੀਜ਼ਨ ਦਾ ਕਮਿਸ਼ਨਰ ਵੀ ਰਿਹਾ ਔਰ ਅਸੀਂ ਆਪਣਾ ਜਿੱਥੇ ਦਸ ਦਸ ਲੱਖ ਦਿੱਤਾ ਸੀ, ਉੱਥੇ ਦੋ ਦੋ ਕਰੋੜ ਰੁਪਈਆ ਕਰਤਾ ਸੀਗਾ, ਕਿਉਂਕਿ ਮਾਰਕੀਟ ਰੇਟ ਜਿਹੜਾ ਹੈਗਾ ਆ ਇਹ ਦੋ ਕਰੋੜ ਤੋਂ ਘੱਟ ਨਹੀਂ ਹੈ ਨੈਸ਼ਨਲ ਹਾਈਵੇ ਦੇ ਨਾਲ। ਸੋ ਇਸ ਕਰਕੇ ਇਹ ਜਿਹੜੀ ਜ਼ਮੀਨ ਕੌਡੀਆਂ ਦੇ ਭਾਅ ਖਰੀਦ ਕੇ ਆਪਣਾ ਖਰੀਦਣੀ ਕੀ ਹੈਗੀ ਆ ਕਿ ਵੀ ਆਪਣਾ ਇੱਕ ਵਾਰੀ ਨੋਟੀਫਾਈ ਕਰ ਦਿੱਤੀ। ਪੰਜਾਬ ਸਰਕਾਰ ਦੀ ਪਾਲਿਸੀ ਇਹ ਆ ਕਿ ਜਦੋਂ ਤੁਹਾਨੂੰ ਜਿਹੜੀ ਜ਼ਮੀਨ ਲੈਣੀ ਹੈ ਨੋਟੀਫਾਈ ਕਰ ਦਿੱਤੀ, ਉਸ ਤੋਂ ਬਾਅਦ ਤੁਸੀਂ ਉਹਨੂੰ ਵੇਚ ਨਹੀਂ ਸਕਦੇ, ਉਹ ਫਿਰ ਉੱਥੇ ਤੁਸੀਂ ਫਸਲ ਵੀ ਨਹੀਂ ਉਗਾ ਸਕਦੇ, ਫਿਰ ਤੁਸੀਂ ਉਹਨੂੰ ਆਪਣਾ ਸੀ ਐਲ ਯੂ ਵੀ ਮਨਾਏਗਾ, ਤਹਿਸੀਲਦਾਰ ਨਾਲ ਰਜਿਸਟਰੀ ਵੀ ਨਹੀਂ ਕਰਨੀ, ਤੁਸੀਂ ਕਿਸੇ ਨੂੰ ਨਹੀਂ ਵੇਚ ਸਕਦੇ, ਤੇ ਤੁਹਾਡੀ ਮਜਬੂਰੀ ਹੋ ਜਾਏਗੀ ਕਿ ਚਲੋ ਇਹਨੂੰ ਭਾਈ ਜੋ ਸਰਕਾਰ ਦਿੰਦੀ ਹੈ ਇਹ ਲੈ ਲਓ। ਤੇ ਇਸ ਕਰਕੇ ਇਹ ਜਿਹੜੀ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਆ, ਇਹ ਆਪਣੇ ਲੋਕਾਂ ਦੇ ਹਿੱਤਾਂ ਦੇ ਵਿੱਚ ਨਹੀਂ ਹੈ। ਜਿਹੜਾ ਗਰੀਬ ਆਦਮੀ ਆ, ਜਿਹੜਾ ਉੱਥੇ ਕੰਮ ਕਰਦਾ ਹੈ, ਲੇਬਰ ਕਰਦਾ ਹੈਗਾ ਜਾਂ ਖੇਤੀਬਾੜੀ ਕਰਦਾ ਹੈ, ਝੋਨਾ ਲਾਉਂਦਾ ਹੈ, ਕਣਕ ਦਾ ਕੰਮ ਕਰਦਾ, ਸਬਜ਼ੀਆਂ ਦਾ ਕੰਮ ਕਰਦਾ, ਉਹ ਵੀ ਬੇਰੁਜ਼ਗਾਰ ਹੋ ਗਿਆ। ਜਿਹੜਾ ਉਹਨਾਂ ਤੇ ਡਿਪੈਂਡੈਂਟ ਦੂਜਾ ਬੰਦਾ ਹੈਗਾ, ਕੋਈ ਤਰਖਾਣ ਹੈ, ਕੋਈ ਲੋਹਾਰ ਹੈ, ਕੋਈ ਹੋਰ ਬੰਦਾ ਹੈਗਾ, ਉਹ ਵੀ ਬੇਰੁਜ਼ਗਾਰ ਹੋ ਗਿਆ। ਉਹ ਸਰਕਾਰ ਪੰਜਾਬ ਨੂੰ ਤਬਾਹ ਕਰਨ ਵੱਲ ਤੁਰੀ ਹੋਈ ਆ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਤਾਂ ਕਹਿਣਾ ਚਾਹੁੰਦਾ ਹੈਗਾ ਕਿ ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਫਿਰ ਤੁਹਾਨੂੰ ਇਸ ਮੁੱਦੇ ਨੂੰ ਹਾਈਲਾਈਟ ਕਰਨ ਦੀ ਲੋੜ ਹੈ ਵੱਧ ਤੋਂ ਵੱਧ ਕਿ ਵੀ ਇਹਦੀਆਂ ਕਮੀਆਂ ਕੀ ਹੈਗੀਆਂ ਤੇ ਇਹਦੀਆਂ। ਦੇਖੋ, ਇੱਛਾ ਦੇ ਨਾਲ ਤਾਂ ਕੋਈ ਨਹੀਂ ਲੈਣੀ ਚਾਹੁੰਦਾ ਜ਼ਮੀਨ, ਲੇਕਿਨ ਜੇ ਮਜਬੂਰੀ ਹੋ ਜਾਏਗੀ ਫਿਰ ਉਹ ਵਿਚਾਰੇ ਕੋਲ, ਆਪਣਾ ਗਰੀਬ ਆਦਮੀ ਕੋਲ ਕੁਝ ਬਚੇਗਾ ਨਹੀਂ, ਕੁਝ ਕਰ ਨਹੀਂ ਸਕਦਾ ਉਹ। ਇਸ ਕਰਕੇ ਆਪਣਾ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਇਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਇਸੇ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ, ਭਾਜਪਾ ਵੀ, ਅਕਾਲੀ ਦਲ ਵੀ, ਕਾਂਗਰਸ ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੈ। ਤੋ ਇਸ ਕਰਕੇ ਆਪਣਾ ਮੇਰੀ ਬੇਨਤੀ ਹੈ ਮੀਡੀਆ ਨੂੰ ਕਿ ਇਸ ਇਸ਼ੂ ਨੂੰ ਹਾਈਲਾਈਟ ਕਰੋ ਔਰ ਕਿਸਾਨਾਂ ਨੂੰ ਅਸੀਂ ਆਪਣਾ, ਜਿਵੇਂ ਮੈਂ ਗਿੱਲ ਹਲਕੇ ਤੋਂ ਪਿਛਲਾ ਇਲੈਕਸ਼ਨ ਲੜਿਆ ਸੀਗਾ, ਮੈਂ ਇਸ ਤੋਂ ਬਾਅਦ ਫਿਰ ਗਿੱਲ ਹਲਕੇ ਜਾ ਰਿਹਾ, ਉੱਥੇ ਤਿੰਨ ਵਜੇ ਪ੍ਰੈਸ ਕਾਨਫਰੰਸ ਰੱਖੀ ਆ ਔਰ ਅਸੀਂ ਸਾਰੀਆਂ ਪੰਚਾਇਤਾਂ, ਜਿਨ੍ਹਾਂ ਪੰਚਾਇਤਾਂ ਦੀ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਆ, ਕੱਲੇ ਕੱਲਿਆਂ ਤੋਂ ਮਤੇ ਪਾਸ ਕਰਵਾ ਰਹੇ ਹੈਗੇ ਆ, ਕੱਲੇ ਕੱਲੇ ਆਪਣਾ ਉਸ ਜ਼ਮੀਨ।
ਜ਼ਮੀਨ ਦੇ ਮਾਲਕ ਤੋਂ ਐਫੀਡੇਵਿਟ ਲੈ ਕੇ ਅਸੀਂ ਉੱਥੇ ਪ੍ਰੋਟੈਸਟ ਕਰਵਾ ਰਹੇ ਹੈਗੇ ਆ ਕਿ ਇਹ ਜਿਹੜੀ ਪਾਲਿਸੀ ਸਰਕਾਰ ਦੇ ਨੱਕ ਵਿੱਚ ਇੰਨਾ ਦਮ ਕਰ ਦਿੱਤਾ ਜਾਵੇ ਕਿ ਇਹ ਸਰਕਾਰ ਜਿਹੜੀ ਰੋਲ ਬੈਕ ਕਰੇ, ਇਹ ਪਾਲਿਸੀ ਨੂੰ ਰੱਦ ਕਰੇ। ਇਹ ਸਾਡੀ ਡਿਮਾਂਡ ਹੈ ਭਾਰਤੀ ਜਨਤਾ ਪਾਰਟੀ।
ਹਾਈ ਕੋਰਟ ਜਾਣ ਦੀ ਤਿਆਰੀ?
ਨਹੀਂ, ਅਜੇ ਨਹੀਂ, ਕੋਈ ਲੋੜ ਨਹੀਂ ਹੈ ਹਾਈ ਕੋਰਟ ਜਾਣ ਦੀ। ਆਪਾਂ ਇਹ ਤੇ ਪ੍ਰੈਸ਼ਰ ਹੀ ਇੰਨਾ ਪਾ ਦੇਣਾ ਕਿ ਇਹਨਾਂ ਨੂੰ ਇਹ ਲੱਗੇ ਕਿ ਯਾਰ ਜੇ ਪਾਲਿਸੀ ਲੈ ਕੇ ਆਏ ਤਾਂ ਫਿਰ ਅਗਲੀਆਂ ਚੋਣਾਂ ਦੇ ਵਿੱਚ ਇੱਕ ਵੋਟ ਵੀ ਇਹਨਾਂ ਨੂੰ ਨਹੀਂ ਮਿਲੇਗੀ।
ਕੀ ਭਾਰਤੀ ਜਨਤਾ ਪਾਰਟੀ ਕੋਈ
ਹਾਂਜੀ, ਅਸੀਂ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਹੈਗਾ, ਭਾਰਤੀ ਜਨਤਾ ਪਾਰਟੀ ਜਿਹੜੇ ਅਫੈਕਟਡ ਲੋਕੀ ਆ, ਜਿਹੜੇ ਪਿੰਡ ਪੰਚਾਇਤਾਂ ਔਰ ਜਿਹੜੇ ਲੈਂਡ ਓਨਰ ਹੈ, ਉਹਨਾਂ ਦੇ ਨਾਲ ਸਹਿਮਤੀ ਦੇ ਨਾਲ ਉਹਨਾਂ ਨੂੰ ਅੱਗੇ ਰੱਖ ਕੇ ਸਪੋਰਟ ਕਰੇਗੀ ਔਰ ਪ੍ਰੋਟੈਸਟ ਕਰੇਗੀ।
ਇਸ ਤਰ੍ਹਾਂ ਦਾ ਵੀ ਕੋਈ ਚਾਂਸ ਹੈਗਾ ਵੀ ਬਾਕੀ ਜਿੰਨੀਆਂ ਪਾਰਟੀ ਪੰਜਾਬ ਦੀਆਂ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਨਾਲ ਨਾਲ ਲੈ ਕੇ ਸਾਰਿਆਂ ਨੂੰ ਤੇ ਜਿਹੜੇ ਵਿਰੋਧ ਵਿੱਚ ਖੜੇ ਆ, ਇਕੱਠੇ ਹੋ ਕੇ ਕਿਸੇ ਨੂੰ ਸੰਘਰਸ਼ ਕਰਨ ਦੀ ਜਨਤਾ ਕਰੇ?
ਅੱਜ ਦੇ ਦਿਨ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਲੈਵਲ ਦੇ ਉੱਤੇ ਪ੍ਰੋਟੈਸਟ ਕਰ ਰਹੀਆਂ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਵੀਹ ਸੌ ਸਤਾਈ ਫਰਵਰੀ ਦੇ ਵਿੱਚ ਇਲੈਕਸ਼ਨ ਡਿਊ ਹੈਗੇ ਆ। ਹਰ ਪਾਰਟੀ ਕਿਸਾਨਾਂ ਦਾ ਆਪਣੇ ਆਪ ਨੂੰ ਹਿੱਤੂ ਸ਼ੋਅ ਕਰਨਾ ਚਾਹੁੰਦੀ ਹੈਗੀ ਆ। ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਉਹ ਹੈ ਨਹੀਂ ਕਿ ਜਿਵੇਂ ਹੁਣ ਦਸ ਤਰੀਕ ਨੂੰ ਆਪਣਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ, ਉੱਥੇ ਆਪਣੇ ਜਿਹੜੇ ਸਾਡੇ ਲੀਡਰ ਲੋਕ ਹੈ, ਦੋ ਮੈਂਬਰ ਸਾਡੇ ਵੀ ਐਮ ਐਲ ਏ ਹੈਗੇ ਆ, ਬਾਕੀ ਪਾਰਟੀਆਂ ਦੇ ਵੀ ਕੁਛ ਐਮ ਐਲ ਏ ਹੈਗੇ ਆ, ਅਕਾਲੀ ਦਲ ਦੇ ਵੀ ਹੈਗੇ ਆ, ਕਾਂਗਰਸ ਦੇ ਜ਼ਿਆਦਾ ਆ। ਤੋ ਇਹ ਆਪੋਜੀਸ਼ਨ ਪਾਰਟੀਆਂ ਜਿੰਨੀਆਂ ਹੈਗੀਆਂ ਆ, ਮਿਲ ਕੇ ਅਗਰ ਕੋਈ ਆਪਣਾ ਸਾਂਝਾ ਫਰੰਟ ਪੈਦਾ ਕਰਨਗੀਆਂ ਤਾਂ ਭਾਰਤੀ ਜਨਤਾ ਪਾਰਟੀ ਉਹਦਾ ਵੀ welcome ਕਰੇ।
ਇਸ ਤੋਂ ਇਲਾਵਾ ਅਗਰ ਕੋਈ ਧੜੇਬਾਜ਼ੀ ਹੁੰਦੀ ਹੈ, ਕੋਈ ਕਾਂਗਰਸ ਹੈ, ਕੋਈ ਬੀਜੇਪੀ ਹੈ, ਕੋਈ ਅਕਾਲੀ ਵਾਲਾ ਹੈ, ਅਗਰ ਕੋਈ ਲੈਂਡ ਦਾ ਵਿਰੋਧ ਕਰਦਾ ਹੈ, ਪਾਰਟੀ ਵਰਕਰ ਚੂਜ਼ ਕਰੋਗੇ ਜਾਂ ਫਿਰ ਇਹ ਹੈ ਵੀ ਹਾਂ ਕਿਸਾਨ ਹੈ ਤਾਂ ਸਾਨੂੰ ਇਹਦੀ ਮਦਦ ਕਰੋ?
ਦੇਖੋ, ਆਪਾਂ ਪ੍ਰਿੰਸੀਪਲੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹਾਂ, ਤੇ ਜੇ ਕੋਈ ਅਜੇ ਤੱਕ ਇੱਕ ਵੀ ਬੰਦਾ ਉਹਨਾਂ ਪਿੰਡਾਂ ਦਾ ਜਿਹੜੇ ਨੋਟੀਫਾਈਡ ਹੈ, ਅਫੈਕਟਡ ਹੈ, ਇੱਕ ਵੀ ਬੰਦਾ ਨਹੀਂ ਮਿਲਿਆ। ਜੇ ਤੁਹਾਨੂੰ ਕੋਈ ਮਿਲਿਆ ਤਾਂ ਤੁਸੀਂ ਦੱਸ ਸਕਦੇ ਹੋ।
ਸਰ, ਭਾਰਤ ਮਾਲਾ ਸਕੀਮ ਜੋ ਚੱਲ ਰਹੀ ਹੈ, ਉਹਦੇ ਬਾਅਦ
ਨਹੀਂ, ਮੈਂ ਕੀ ਕਹਿਣਾ ਚਾਹੁੰਦਾ ਹਾਂ ਕਿ ਕਿਸੇ ਬੰਦੇ ਨੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਸਪੋਰਟ ਦੇ ਵਿੱਚ ਕਿਸੇ ਲੈਂਡ ਓਨਰ ਨੇ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਬਿਆਨ ਨਹੀਂ ਦਿੱਤਾ ਕਿ ਅਸੀਂ ਇਹਦੇ ਹੱਕ 'ਚ ਹਾਂ। ਤੇ ਜੇ ਜਿਹਦੀ ਜ਼ਮੀਨ ਹੈ, ਜੇ ਉਹ ਆਪਣਾ ਇਸ ਗੱਲ ਨੂੰ ਕਹਿੰਦਾ ਕਿ ਜੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਕਿਉਂ ਐਵੇਂ ਖਾਮਖਾਹ ਤੁਰੇ ਫਿਰਦੇ ਆ, ਤਾਂ ਅਸੀਂ ਪਿੱਛੇ ਹਟ ਜਾਂਗੇ, ਕਿਉਂਕਿ ਅਸੀਂ ਆਪਣਾ ਇਹਦੇ ਵਿੱਚ ਕੋਈ ਪੋਲੀਟੀਕਲ ਮਾਈਲੇਜ ਨਹੀਂ ਲੈਣਾ ਚਾਹੁੰਦੇ।
ਸਰ, ਕੋਈ ਗੱਲ ਕਰ ਰਹੇ ਨਾ ਕਿ ਲੈਂਡ ਦਾ ਵਿਰੋਧ ਕਰਦਾ ਫਿਰ?
ਜੇ ਲੈਂਡ ਫਿਰ ਤਾਂ ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਇਹ ਜਿਹੜੀ ਪ੍ਰੈਸ ਪਰ ਕਾਨਫਰੰਸ ਵੀ ਕਰ ਰਹੇ ਹਾਂ, ਇਹ ਇਸੇ ਗੱਲ ਦਾ ਸਿੱਟਾ ਆ ਕਿ ਲੋਕਾਂ ਦੀ ਆਵਾਜ਼, ਲੋਕਾਂ ਦਾ ਹਿੱਤ, ਲੋਕਾਂ ਦੇ ਜਿਹੜੇ ਆਪਣੇ ਇੰਟਰਸਟ ਹੈ ਉਹਨਾਂ ਨੂੰ ਵਾਚ ਕਰਨਾ ਹੀ ਤਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਹੈਗਾ। ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਕ੍ਰੈਡਿਟ ਲੈਣਾ ਚਾਹੁੰਦੀਆਂ ਆ।
ਲੱਧੜ ਸਾਹਿਬ, ਤੁਹਾਡੇ ਕੋਲ ਜਿਹੜੇ ਕਿਸਾਨ ਹੈ,
ਜੀ ਬਿਲਕੁਲ ਬਿਲਕੁਲ ਕੀਤਾ ਹੈਗਾ। ਮੈਂ ਅੱਜ ਉਹਨਾਂ ਕਿਸਾਨਾਂ ਨੂੰ ਵੀ ਮਿਲ ਰਿਹਾ ਹੈਗਾ। ਆਪਣਾ ਲੁਧਿਆਣੇ ਕੈਂਟ ਪਿੰਡ ਹੈ, ਉਹਨਾਂ ਦੇ ਸਰਪੰਚ ਦਾ ਹੁਣੀ ਮੈਨੂੰ ਫੋਨ ਆਇਆ ਜਦੋਂ ਪੰਜ ਸੱਤ ਮਿੰਟ ਪਹਿਲਾਂ ਮੈਂ ਰਸਤੇ ਸੀਗਾ ਕਿ ਕਿੰਨੇ ਵਜੇ ਪਹੁੰਚ ਰਹੇ ਹੈਗੇ ਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਫਲਾਨੀ ਜਗ੍ਹਾ ਆਪਣਾ ਜਿੱਥੇ ਆਪਣਾ ਗੁਰਦੁਆਰਾ ਸਾਹਿਬ ਹੈਗੇ ਨਾ, ਪਿੰਡ ਦਾ ਬਹੁਤ ਵੱਡਾ ਆਲਮਗੀਰ, ਆਲਮਗੀਰ ਪਿੰਡ ਦੇ ਵਿੱਚ ਅਸੀਂ ਜਾ ਰਹੇ ਹੈਗੇ ਤੇ ਤੁਸੀਂ ਉੱਥੇ ਆ ਜਾਓ, ਆਪਾਂ ਉੱਥੇ ਮਿਲਦੇ ਹਾਂ। ਸਾਰੇ ਪਿੰਡਾਂ ਦੇ ਨਾਲ ਅਸੀਂ ਆਲਰੇਡੀ ਇਨ ਟੱਚ ਹਾਂ। ਸਾਡੇ ਕੋਲ ਲਿਸਟਾਂ ਬਣੀਆਂ ਹੋਈਆਂ, ਪਿੰਡਾਂ ਦੀ ਨੋਟੀਫਿਕੇਸ਼ਨ ਸਾਡੇ ਕੋਲ ਆ ਗਈ ਹੈਗੀ ਆ, ਮੇਰੇ ਮੋਬਾਈਲ 'ਚ ਹੈਗੀ ਆ। ਸਾਰੇ ਅਸੀਂ ਲੋਕਾਂ ਨੂੰ, ਦੇਖੋ ਕਿਸੇ ਦੇ ਨਾਲ ਜ਼ਬਰਦਸਤੀ ਨਹੀਂ ਹੈਗੀ, ਜੇ ਕੋਈ ਬੰਦਾ ਦੇਣੀ ਚਾਹੇਗਾ ਤਾਂ ਅਸੀਂ ਉਹਨਾਂ ਵਿਰੋਧ ਨਹੀਂ ਕਰ ਸਕਦੇ।
ਸਰ, ਐਸਾ ਨਹੀਂ ਲੱਗਦਾ ਕਿ ਥੋੜ੍ਹਾ ਜਿਹੜਾ ਹੋ ਰਿਹਾ ਦੋ ਹਜ਼ਾਰ ਸਤਾਈ ਦੀ ਆਪਣੀ?
ਦੇਖੋ, ਇਸ ਤਰ੍ਹਾਂ ਹੈਗਾ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ, ਲੇਕਿਨ ਉਸ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਕੀ ਪੋਲੀਟੀਕਲ ਪਾਰਟੀਆਂ, ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਵੀ ਹੈ, ਕਿ ਅਸੀਂ ਲੋਕਾਂ ਦੇ ਵੈਲਫੇਅਰ ਲਈ, ਲੋਕਾਂ ਦੇ ਹਿੱਤਾਂ ਲਈ ਕੰਮ ਕਰ ਰਹੇ ਹਾਂ? ਯੈਸ ਔਰ ਨੋ? ਜੇ ਅਸੀਂ ਕੰਮ ਕਰ ਰਹੇ ਹਾਂ ਤੇ ਲੋਕੀ ਸਾਨੂੰ welcome ਕਰਨਗੇ, ਤੇ ਜੇ ਅਸੀਂ ਨਹੀਂ ਕਰ ਰਹੇ ਤਾਂ ਲੋਕੀ ਸਾਨੂੰ ਨਕਾਰ ਦੇਣਗੇ। ਦੇਖੋ, ਭਾਰਤੀ ਜਨਤਾ ਪਾਰਟੀ ਨੇ, ਕਿਸਾਨਾਂ ਨੇ ਇੱਕ ਬਹੁਤ ਗਲਤ ਨੈਰੇਟਿਵ ਜਦੋਂ ਕਿਸਾਨ ਮੂਵਮੈਂਟ ਚੱਲਿਆ ਸਿਰਜਿਆ, ਬਹੁਤ ਸਾਰਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ, ਮੈਨੂੰ ਵੀ ਪਤਾ। ਲੇਕਿਨ ਅੱਜ ਦੇ ਦਿਨ ਦੇ ਵਿੱਚ ਅਸੀਂ ਕੈਂਪ ਲਾ ਰਹੇ ਹਾਂ ਪਿੰਡਾਂ ਦੇ ਵਿੱਚ, ਮੈਂ ਖਾਸ ਕਰਕੇ ਗਿੱਲ ਹਲਕੇ 'ਚ ਅਸੀਂ ਕੈਂਪ ਲਾ ਰਹੇ ਹਾਂ। ਉੱਥੇ ਪਿੰਡਾਂ ਦੇ ਲੋਕੀ ਸਾਨੂੰ ਨਾ ਸਿਰਫ ਸਰੋਪੇ ਪਾ ਕੇ ਸਨਮਾਨਿਤ ਕਰ ਰਹੇ ਆ, ਬਲਕਿ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਆ ਕਿ ਜੀ ਆਓ ਸਾਡੇ ਘਰ ਚਾਹ ਪੀਣ ਆਓ, ਲੰਗਰ ਛਕੋ, ਖਾਣਾ ਖਾਓ, ਕਿਉਂਕਿ ਅਸੀਂ ਲਗਾਤਾਰ ਪਿਛਲੇ ਤਿੰਨ ਸਾਢੇ ਤਿੰਨ ਸਾਲਾਂ ਤੋਂ ਉਹਨਾਂ ਦੇ ਭਲੇ ਦੇ ਕੰਮ ਕਰ ਰਹੇ
ਜਿਹੜੇ ਕਿਸਾਨ ਜਿਹੜੇ ਮਨ ਦੇ ਵਿੱਚ ਉਹਦਾ ਗੁੱਸਾ ਕੀਤਾ ਸੀਗਾ ਲੈ ਕੇ, ਉਹ ਫਿਰ ਵਾਕ ਆਊਟ ਹੋ ਗਿਆ ਜੀ ਹੁਣ।
ਹਾਂ। ਅੱਜ ਦੇ ਦਿਨ 'ਚ ਤਾਂ ਜਮ੍ਹਾਂ ਹੀ ਨਹੀਂ ਹੈਗਾ। ਤੁਸੀਂ ਆਪ ਆਪਣਾ ਸਾਨੂੰ ਦੱਸੋ ਜੇ ਕਿਤੇ ਹੈਗਾ ਤਾਂ ਅਸੀਂ ਜਾ ਕੇ ਉਹਨਾਂ ਦੇ ਕੋਲ ਬੈਠ ਕੇ ਪੁੱਛਾਂਗੇ ਕਿ ਦੱਸੋ ਭਈ ਜੇ ਕੋਈ ਗੁੱਸਾ ਗਿਲਾ ਹੈਗਾ ਤਾਂ ਅਸੀਂ ਤੁਹਾਡਾ ਕੀ ਕਿਵੇਂ ਦੂਰ ਕਰ ਸਕਦੇ। ਅਸੀਂ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਹੈ, ਸਭ ਕਾ ਸਾਥ ਸਭ ਕਾ ਵਿਕਾਸ, ਮੋਦੀ ਜੀ ਦਾ ਜਿਹੜਾ ਪ੍ਰਿੰਸੀਪਲ ਹੈ, ਉਸ ਤੇ ਹੀ ਕੰਮ ਕਰ ਰਹੇ ਹਾਂ।